ਬਾਬਾ ਆਖੇ ਬਾਝੋਂ ਦੋਨੋਂ ਰੋਈ, ਦੋਨੋਂ ਰੋਈ। ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਸੁਭ ਅਮਲਾਂ ਬਾਝੋਂ ਦੋਨੋਂ ਹਾਜੀਆਂ, ਸੁਭ ਅਮਲਾਂ ਬਾਝੋਂ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਰਨ ਬਖੀ ਕਰਨ ਬਖੀਲੀ ਆਪ ਵਿੱਚ ਇੱਕ ਥਾਂ ਖਲੋਈ।
ਸਾਧ ਸੰਗਤ, ਯੂਥ ਪ੍ਰਧਾਨ ਕਪੂਰਥਲਾ ਸਾਧ ਸੰਗਤ ਸਭਾ
ਪ੍ਰਕਾਸ਼ ਧਾਰਿਆ ਨੂੰ ਕੇ ਜੋ ਅਗਿਆਨ ਸੀ, ਅਗਿਆਨਤਾ ਦੂਰ ਕੀਤੀ ਤੇ ਗਿਆਨ ਦਾ ਪ੍ਰਕਾਸ਼ ਕਰਕੇ ਸੰਗਤਾਂ ਨੂੰ ਉਸ ਪਰਮਾਤਮਾ ਦੇ ਨਾਲ ਜੋੜਿਆ, ਉਸ ਇਕਾਈ ਉਸ ਇਕਾਈ ਨੂੰ ਪਰਮਾਤਮਾ ਨਾਲ ਜੋੜਿਆ ਅਤੇ ਸੇਵਾ ਸਿਮਰਨ ਦਾ ਉਪਦੇਸ਼ ਦਿੱਤਾ।
ਇੱਥੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਸਾਹਿਬ ਦੇ ਗੱਦੀ ਤੋਂ ਪ੍ਰਗਟ ਕਰਨ ਹੋਆ ਗੁਰੂ ਕਾ ਸੰਗ ਕਰਦੇ ਆ ਸਾਰੀ ਸਦੀਆਂ ਦੇ ਵਿੱਚ ਆਪ ਆਖੀ ਸਾਹਿਬ ਗੁਰੂ ਨਾਨਕ ਦੇਵ ਜੀ ਸਾਰੀ ਦੁਨੀਆ ਦੇ ਵਿੱਚ ਇੱਕ ਕ੍ਰਾਂਤੀਕਾਰੀ, ਇੱਕ ਜੋ ਅਸੂਲਾਂ ਤੇ ਸਿਧਾਂਤਾਂ ਤੋਂ ਜੁੜੀ ਹੋਈ ਪਾਰਟੀ
ਸਭੇ ਸਾਂਝੀ ਵਾਚਦਾ ਕੋਈ ਸਰਬਾਰਾ ਜੀਉ, ਨਾਮ ਕੋ ਵੈਰੀ ਨਾਮ ਕੋ ਬਗਾਨਾ, ਸਾਡਾ ਕੋਈ ਨਹੀਂ। ਝੂਠ, ਨਿੰਦਾ, ਇਸ ਤੋਂ ਤਿਆਗ ਕਰਨਾ। ਹੱਕ ਪਾਇਆ ਨਾਨਕਾ ਤੁਸੀਂ ਸੁਖੀ ਸਦਾਇ, ਕੋਈ ਘੱਟ ਨਹੀਂ ਖਾਣਾ, ਆਪਣਾ ਹੱਕ ਮੰਨਣਾ, ਕਰਨੀ, ਨਾਮ ਜਪਣਾ, ਵੰਡ ਛਕਣਾ, ਖਾਲਸਾ ਤਿੰਨ ਦੇਸ਼ ਜਿੱਥੇ ਆਓ ਨਾਨਕ ਸਭੇ ਸਾਂਝੀ ਵਾਚਾ ਕੋਈ ਸਰਬਾਰਾ ਸਭਨਾਂ ਨੂੰ ਖਲੋ ਕੇ ਰਹਿਣ ਦਾ ਵਾਹਿਗੁਰੂ ਵਾਹਿਗੁਰੂ ਕਰਕੇ ਆਪਣੇ ਜੀਵਨ ਸਫਲਾ ਕਰਕੇ ਸ਼ੁਭ ਰੱਖੋ ਦਾ ਗੁਰਸਿੱਖ।
ਸਿੱਖੀ ਕੌਮ ਜੁੜੀ ਹੋਈ ਸੀ। ਕਰ ਡਰਪੋਕ ਹੋਈ ਸੀ, ਉਸ ਨੂੰ ਬਾਬਰ ਦੇ ਵੇਲੇ ਬਾਬਰ ਨੂੰ ਵੀ ਚੈਲੰਜ ਕੀਤਾ ਕਿ ਜੇ ਸਕਤਾ ਸਕਤੇ ਤੁਮਾਰੇ ਕਾਮਲ ਰੋਕ ਨਾ ਕੋਈ।
ਵਾਹਿਗੁਰੂ ਵਾਹਿਗੁਰੂ।
ਤਾਂ ਉਹਨਾਂ ਨੇ ਉਹਨਾਂ ਦੇ ਅੰਦਰ ਇੱਕ ਤਾਕਤ ਭਰੀ ਔਰ ਸੱਚ ਤੇ ਧਰਮ ਦੀ ਵਾਸਤੇ ਜੀਣ ਦੀ ਤੇ ਲੜਾਈ ਕਰਨ ਦੀ ਜਾਂਚ ਸਿਖਾਈ ਸਾਰੀ ਦੁਨੀਆ ਨੂੰ। ਚਾਰ ਉਦਾਸੀਆਂ ਕਰਕੇ ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਉਹਨਾਂ ਨੇ ਕੀਤਾ। ਜਾਪਾਨ, ਚੀਨ, ਨੇਪਾਲ ਔਰ ਜਿੱਥੇ ਜਿੱਥੇ ਵੀ ਉਹਨਾਂ ਨੇ ਚਾਰ ਉਦਾਸੀਆਂ ਕਰਕੇ ਹਰ ਥਾਂ ਤੇ ਦੁਨੀਆ ਨੂੰ ਸਹੀ ਰਸਤੇ ਪਾਇਆ ਤੇ ਦੁਨੀਆ ਨੂੰ ਜੀਵਨ ਜਾਂਚ ਸਿਖਾਉਣ ਦੀ ਜਾਂਚ ਦੱਸੀ ਕਿ ਅਸਲ ਜੀਣਾ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਅਣਖ ਨਾਲ ਜੀਣਾ ਹੈ ਤੇ ਕਿਸ ਤਰ੍ਹਾਂ ਇਮਾਨਦਾਰੀ ਨਾਲ ਤੇ ਚੰਗੇ ਵਿਹਾਰ ਕਰਕੇ, ਚੰਗੇ ਵਪਾਰ ਕਰਕੇ ਆਪਾਂ ਜੀਣਾ ਹੈ। ਤੇ ਉਹਨਾਂ ਨੇ ਸਾਨੂੰ ਬਹੁਤ ਸੋਹਣੇ ਢੰਗ ਨਾਲ ਸਮਝਾਇਆ। ਉਹਨਾਂ ਦਾ ਦਿਹਾੜਾ ਅੱਜ ਗੁਰਦੁਆਰਾ ਸਤਸੰਗ ਸਭਾ ਸਮਾਣਾ ਵਿਖੇ ਸਮੂਹ ਸੰਗਤਾਂ ਦੇ, ਸਮੂਹ ਜਥੇਬੰਦੀਆਂ ਦੀ ਮਿਲਵਰਤਨ ਦੇ ਨਾਲ ਬੜੀ ਸ਼ਰਧਾ ਤੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ, ਗੁਰਦੁਆਰਾ ਸਤਸੰਗ ਸਭਾ ਤੋਂ, ਜਿੱਥੇ ਕਿ ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਸੋ ਇਸ ਸਾਲ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਉਤਸਵ ਸਭ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਬੜ- ਬੜੀ ਸ਼ਰਧਾ ਪ੍ਰੇਮ ਸਹਿਤ ਔਰ ਸੱਚ ਦਾ ਸੰਦੇਸ਼ ਦਿੱਤਾ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹ ਸਭ ਲੋਕਾਈ ਨੂੰ ਸੰਦੇਸ਼ ਦਿੱਤਾ। ਸੋ ਸੰਗਤਾਂ ਜੋ ਵੀ ਉਸ ਦੇ ਮਾਰਗ ਦੇ ਦਸਾਏ ਰਸਤੇ ਤੇ ਚੱਲ ਰਹੇ ਹਨ, ਉਹ ਬਹੁਤ ਹੀ ਅੱਜ ਆਪਣਾ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋ ਰਹੇ ਹਨ। ਮਾਲਕ ਨੇ ਦਿੱਤੀ ਸੀ ਬਾਂਗ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਜਿਉ ਕੱਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਭ ਲੋਕਾਈ ਨੂੰ ਇਹੀ ਸੰਦੇਸ਼ ਦਿੱਤਾ ਸੀ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹੀ ਸੰਦੇਸ਼ ਜੋ ਹੈ ਸਭ ਲੋਕਾਈ ਨੂੰ ਦਿੱਤਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।